ਹਾਂਜੀ, ਸਤਿ ਸ੍ਰੀ ਅਕਾਲ ਜੀ, ਕਿਵੇਂ ਹਾਲ ਚਾਲ? ਉਮੀਦ ਤੁਸੀਂ ਸਾਰੇ ਠੀਕ ਹੋਵੋਗੇ। ਥੋੜੀ ਤੁਹਾਨੂੰ ਅਪਡੇਟ ਦੇਣੀ ਸੀਗੀ ਤੁਹਾਡੀਆਂ ELD ਬਾਰੇ। ਇਹਨਾਂ ਨੇ ਅਕਤੂਬਰ 17 ਨੂੰ ਕੁਝ ELD ban ਕੀਤੀਆਂ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਬੈਨ ਹੋ ਜਾਣਗੀਆਂ, ਜਿਨ੍ਹਾਂ ਦੇ ਉੱਤੇ ਨਜ਼ਰ ਜ਼ਿਆਦਾ ਰੱਖੀ ਜਾਏਗੀ ਹਾਈਵੇ ਪੈਟਰੋਲ ਦੇ ਵੱਲੋਂ ਸਕੇਲਸ ਦੇ ਉੱਤੇ। ਤੇ ਕੱਲੀ ਕੱਲੀ ਮੈਂ ELD ਦਾ ਨਾਮ ਤਾਂ ਨਹੀਂ ਬੋਲ ਸਕਦਾ, ਸੋ ਇਧਰਲੇ ਪਾਸੇ ਤੁਸੀਂ ਆਪਣੀ ELD ਦੇਖ ਲਿਓ, ਕਿਉਂਕਿ ਮੈਂ ਵੀਡੀਓ ਇਧਰਲੇ ਪਾਸੇ ਛੋਟੀ ਪਾਉਣਾ ਹੁੰਨਾ ਤੇ ਯੂਟਿਊਬ ਤੇ ਵੱਡੀ ਪਾਉਣਾ ਹੁੰਨਾ। ਔਰ ਅਗਰ ਤੁਸੀਂ ਸਾਰੇ ਨਾਮ ਦੇਖਣੇ ਆ, ਉਹਨਾਂ ਦੇ ਵਿੱਚ ਹੈਗੀ ਆ ELD provider Art Claim Inc, ELD name Premium ELD, PMM, PMM 92, Clean Aura Corp. ਤੁਸੀਂ ਇਹਦੇ ਵਿੱਚ ਆਪਣੇ ਨਾਮ ਪੜ੍ਹ ਲਿਓ ਕਿ ਕਿਹੜੀਆਂ ਕਿਹੜੀਆਂ ਤੁਹਾਡੀਆਂ ELD ਉਹਨਾਂ ਦੇ ਵਿੱਚ ਹੈਗੀਆਂ ਆ। ਇਹ ਕਹਿ ਰਹੇ ਆ ਕਿ ਇਹ ਬੇਸਿਕਲੀ ਪੁਲਿਸ ਵਾਲੇ ਕਰਦੇ ਕੀ ਆ ਜਾਂ ਉਹਨਾਂ ਨੂੰ ਕਿੱਦਾਂ ਪਤਾ ਚੱਲਦਾ ਆ, ਕਿਉਂਕਿ ਇਹ ਵੀ ਐਦਾਂ ਹੀ ਕਰਦੇ ਆ ਜਿੱਦਾਂ ਕੰਪਨੀ ਖੋਲਦੇ ਆ ਤੇ ਜਿੱਦਾਂ ਕੰਪਨੀ ਓਪਨ ਹੁੰਦੀ ਆ ਤੇ ਜਿੱਦਾਂ ਕੰਪਨੀ ਰਜਿਸਟਰ ਹੁੰਦੀ ਆ, ਇਹਨਾਂ ਨੂੰ ਵੀ ਕਾਲਸ ਆਣੀਆਂ ਚਾਲੂ ਹੋ ਜਾਂਦੀਆਂ ਆ ELD provider ਵੱਲੋਂ, ਤੇ ਜੋ ਉਹ ਤੁਹਾਨੂੰ ਕਹਿੰਦੇ ਆ ਉਹੀ ਇਹਨਾਂ ਨੂੰ ਕਹਿ ਦਿੰਦੇ ਆ। ਬਾਕੀ ਕਹਿੰਦੇ ਘਰ ਦਾ ਭੇਤੀ ਲੰਕਾ ਢਾਏ। ਜਿਹੜੇ ਤੁਹਾਡੇ ਆਪਣੇ ਬੰਦੇ ਉਹ ਤੁਹਾਡੀਆਂ ਜੜ੍ਹਾਂ ਬਹੁਤ ਵੱਢਦੇ ਆ, ਕਿਉਂਕਿ ਸਾਡੇ ਆਪਣੇ ਬੰਦੇ, ਭਾਰਤੀ ਮੂਲ ਦੇ ਬੰਦੇ ਸਾਡੀ ਜਿਹੜੀ ਬੋਲੀ ਬੋਲਦੇ ਆ, ਉਹਨਾਂ ਨੂੰ ਇਹ ਲੱਗਦਾ ਕਿ ਉਹ ਗੋਰੇ ਆ ਤੇ ਉਹ ਗੋਰਿਆਂ ਦੀ ਲੱਗੇ ਹੋਏ ਆ ਚੱਟਣ 'ਚ, ਤੇ ਉਹ ਤੁਹਾਡੀਆਂ ਜੜ੍ਹਾਂ ਬਖੂਬੀ ਵੱਢ ਰਹੇ ਆ। ਇਹ ਕਿਸੇ ਵਹਿਮ 'ਚ ਨਾ ਜਾਇਓ ਕਿ ਤੁਹਾਡਾ ਸਿੱਖ ਭਾਈ ਜਾਂ ਤੁਹਾਡਾ ਹਿੰਦੂ ਭਾਈ ਤੁਹਾਡੀ ਬੈਕ ਸਟੈਬ ਨਹੀਂ ਕਰ ਸਕਦਾ। ਗੋਰਿਆਂ ਦਾ ਸਕਾ ਬਣਨੇ ਲਈ ਸਾਡੇ ਲੋਕਾਂ ਨੂੰ ਬਹੁਤ ਜ਼ਿਆਦਾ ਸ਼ੌਂਕ ਹੈ। ਔਰ ਜਿਹੜੀ ਮੈਂ ਗੱਲ ਕਹਿੰਦਾ ਸੀ ਕਿ ਭਾਵੇਂ ਤੁਹਾਨੂੰ ਬੋਲੀ ਆਉਂਦੀ ਆ, ਭਾਵੇਂ ਨਹੀਂ ਆਉਂਦੀ, ਭਾਵੇਂ ਤੁਸੀਂ ਇੱਥੇ ਜੰਮੇ ਹੋ, ਭਾਵੇਂ ਨਹੀਂ ਜੰਮੇ ਹੋ, ਭਾਵੇਂ ਤੁਸੀਂ ਇਹਨਾਂ ਦੀ 10 ਸਾਲ ਤੋਂ ਚੱਟਦੇ ਆ, ਭਾਵੇਂ ਨਹੀਂ ਚੱਟਦੇ ਪਏ, ਤੇ ਇਹ ਗੌਰਮੈਂਟਾਂ ਕਿਸੇ ਦੀਆਂ ਸਕੀਆਂ ਨਹੀਂ ਹੁੰਦੀਆਂ। ਤੇ ਮੇਰੇ ਨਾਲ ਹੀ ਆ ਥੋੜੇ ਦਿਨ ਪਹਿਲਾਂ ਇਨਸੀਡੈਂਟ ਹੋ ਕੇ ਹਟਿਆ ਤੇ ਉਹਦੀ ਛੋਟੀ ਜਿਹੀ ਮੈਂ ਕਲਿੱਪ ਪਾ ਰਿਹਾ, ਤੇ ਦੇਖ ਲਿਓ। ਲਓ ਵੀ ਕੰਮ ਚਾਲੂ ਹੋ ਗਿਆ। ਜਿਹੜੀ ਗੱਲ ਦਾ ਲੱਗਦਾ ਸੀਗਾ ਨਾ, ਇੱਥੇ ਮੈਂ ਇਹਨਾਂ ਦੇ ਨਾ ਪਿਛਲੇ ਵੇਅਰ ਹਾਊਸ ਚਲਾ ਗਿਆ ਤੇ ਵੇਅਰ ਹਾਊਸ ਨਹੀਂ ਜਿੱਦਾਂ ਇਹ ਲੱਭਦਾ ਸੀਗਾ, ਕਿਉਂਕਿ ਇਹਨਾਂ ਦਾ ਐਡਰੈਸ ਥੋੜਾ ਜਿਹਾ ਜਿਹਨਾਂ ਨੇ ਅਪਡੇਟ ਨਹੀਂ ਕੀਤਾ ਆ ਵੇਅਰ ਹਾਊਸ ਵਾਲਿਆਂ ਨੇ। ਮੈਂ ਓਕਲਾਹੋਮਾ ਸਿਟੀ, ਓਕਲਾਹੋਮਾ ਆ। ਸ਼ਾਇਦ ਮੇਰੀ ਵੀ ਵੀਡੀਓ ਛੇਤੀ ਹੀ ਇੰਟਰਨੈਟ ਦੇ ਉੱਤੇ ਗੋਰਿਆਂ ਵੱਲੋਂ ਪੈ ਜਾਵੇ ਹੁਣ। ਤਾਂ ਮੈਂ ਉਹਨਾਂ ਦੇ ਉੱਥੇ ਗਿਆ ਤੇ ਮੈਂ ਕਿਹਾ ਵੀ ਆਹ ਐਡਰੈਸ ਆ ਤੁਹਾਡਾ, ਇਹਦੇ ਪਿਛਲੇ ਪਾਸੇ ਬਿਲਡਿੰਗ ਆ। ਚਾਰ ਜਣੇ ਖੜੇ ਸੀ, ਦੋ ਮੋਟੇ ਜਿਹੇ ਗੋਰੇ, ਇੱਕ ਜਨਾਨੀ ਤਾਂ ਇੱਕ ਪਤਲਾ ਜਿਹਾ ਗੋਰਾ ਨਾ। ਜਾ ਕੇ ਕੈਮਰਾ ਜਾ ਕੇ ਮੇਰੇ ਮੂੰਹ ਵੱਲ ਨੂੰ ਕਰਕੇ ਰਿਕਾਰਡਿੰਗ ਕਰਨ ਪਿਆ ਤੇ ਮੈਂ ਕਿਹਾ, "I'm asking you something," ਹਨਾ। ਕਹਿੰਦਾ, "ਨਹੀਂ, ਇਹ ਐਡਰੈਸ ਨਹੀਂ ਹੈਗਾ।" ਤਾਂ ਮੈਂ ਪੁੱਛਿਆ ਵੀ ਨਹੀਂ ਕਿ ਮਤਲਬ, ਮੈਂ ਕਿਹਾ, "ਓਕੇ, thank you." ਤੇ ਚੱਕ ਕੇ ਉਸ ਵੇਲੇ ਆਈਸ ਵਾਲਿਆਂ ਨੂੰ ਕਾਲ ਲਾਉਣਾ ਪਿਆ, ਮੇਰੇ ਹੀ ਸਾਹਮਣੇ ਖੜਾ।
ਤੇ ਅਗਰ ਕੋਈ ਆਉਂਦਾ ਫਿਰ ਮੈਂ ਰਿਕਾਰਡ ਕਰਦਾ ਆਪਣੇ, ਮਤਲਬ ਤੁਹਾਨੂੰ ਪਤਾ ਚੱਲੇ ਹੀ ਜਾਣਾ ਉਹ ਵੇਲੇ। ਤੇ ਇਹ ਹਾਲਾਤ ਆ ਇਸ ਵੇਲੇ, ਮਤਲਬ ਹਰੇਕ ਬੰਦੇ ਦੇ ਨਾਲ ਇਦਾਂ ਡੀਲ ਕਰ ਰਹੇ ਆ ਹੁਣ ਇਹ। ਜਿੱਦਾਂ ਮੈਂ ਅਕਸਰ ਕਹਿੰਦਾ ਹੀ ਹੁੰਦਾ, ਉਹਨਾਂ ਦੇ ਲਈ ਭੂਰਾ ਰੰਗ ਤੁਹਾਡਾ ਭੂਰਾ ਹੀ ਆ ਸਾਰਿਆਂ ਦਾ, ਭਾਵੇਂ ਤੁਸੀਂ ਇੱਥੇ ਸਿਟੀਜ਼ਨ ਆ, ਭਾਵੇਂ ਤੁਸੀਂ ਇੱਥੇ ਨਾਨ ਸਿਟੀਜ਼ਨ ਆ, ਤੁਸੀਂ ਸਾਰੇ ਉਹਨਾਂ ਦੇ ਲਈ ਉਹਨਾਂ ਦੀ ਕੰਟਰੀ ਦੇ ਵਿੱਚ ਬਸ ਕਚਰਾ ਹੀ ਆ ਇਸ ਵੇਲੇ। ਹੋਇਆ ਕੀ ਸੀਗਾ ਕਿ ਵੇਅਰ ਹਾਊਸ ਦੇ ਮੋਹਰਲੇ ਪਾਸੇ ਵੇਅਰ ਹਾਊਸ ਵਾਲੇ ਹੋਰ ਸੀ ਤਾਂ ਪਿਛਲੇ ਪਾਸੇ ਹੋਰ ਸੀ। ਤਾਂ ਮੈਂ ਮੋਹਰਲੇ ਪਾਸੇ ਗਿਆ, ਮੈਂ ਓਕਲਾਹੋਮਾ ਸਿਟੀ ਓਕਲਾਹੋਮਾ ਲੋਡ ਲਾਇਆ ਸੀ ਪਿੱਛੇ ਜਿਹਾ ਆਹ ਜਿਹੜਾ ਲਾ ਕੇ ਆਇਆ, ਤੇ ਉੱਥੇ ਬੰਦਾ ਮੇਰੀ ਵੀਡੀਓ ਬਣਾਉਣ ਪਿਆ। ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਮੇਰੀ ਵੀਡੀਓ ਇਹ ਪੋਸਟ ਕਰਨੀ ਹੈ? ਤੇ ਜਵਾਬ ਨਹੀਂ ਮਿਲਿਆ ਤੇ ਮੈਨੂੰ ਕਹਿੰਦਾ ਡੁਰਕਾ ਡੁਰਕਾ। ਅਗਰ ਕਿਸੇ ਭੈਣ ਭਰਾਵਾਂ ਨੂੰ ਇਹ ਨਹੀਂ ਪਤਾ ਕਿ ਡੁਰਕਾ ਡੁਰਕਾ ਦਾ ਮਤਲਬ ਕੀ ਹੈ, ਮੈਨੂੰ ਦੱਸ ਦਿਓ ਕਮੈਂਟ ਦੇ ਵਿੱਚ, ਤਾਂ ਮੈਂ ਤੁਹਾਨੂੰ ਬਰੀਫਲੀ ਦੱਸ ਦੂੰਗਾ ਕਿ ਡੁਰਕਾ ਡੁਰਕਾ ਦਾ ਮਤਲਬ ਕੀ ਹੈ ਤੇ ਕਿੱਥੋਂ ਆਇਆ ਸੀ ਔਰ ਇਹ ਕਿੰਨੀ ਪੁਰਾਣੀ ਨਫ਼ਰਤ ਆ ਤੁਹਾਡੀ ਪੱਗ ਦੇ ਨਾਲ। ਇਹ ਸਾਰਾ ਕੁਝ ਹੋਊਗਾ। ਜਿਹੜੀਆਂ ਗੱਲਾਂ ਮੈਂ 3 ਸਾਲ ਪਹਿਲਾਂ ਕਹੀਆਂ ਸੀ ਉਹ ਗੱਲ ਪੂਰੀਆਂ ਹੋ ਗਈਆਂ, ਤੇ ਜਿਹੜੀਆਂ ਮੈਂ ਗੱਲਾਂ ਅੱਜ ਕਹਿ ਰਿਹਾ ਇਹ ਵੀ ਪੂਰੀਆਂ ਹੋਣਗੀਆਂ। Just wait and watch. ਇਹਨਾਂ ਨੇ ਬੰਦੇ ਸਿਰਫ ਉਹੀ ਰੱਖਣੇ ਆ ਜਿਹੜੇ ਬੰਦੇ ਇਹਨਾਂ ਦੇ ਐਨ ਤਕੜੇ ਗੁਲਾਮ ਬਣ ਕੇ ਰਹਿੰਦੇ ਆ। ਤੇ ਲੋਕ ਇੱਥੇ ਦੇ ਬਹੁਤ ਚੰਗੇ ਆ, ਲੋਕਾਂ ਦੀ ਗੱਲ ਨਹੀਂ ਹੈਗੀ। ਲੋਕ ਮਾਸ ਮੈਜੋਰਿਟੀ ਅੱਧੀ ਚੰਗੀ ਆ ਤੇ ਅੱਧੀ ਬਹੁਤ ਬੁਰੀ ਹੋ ਗਈ ਆ। ਬੁਰੀ ਉਹ ਹੋਈ ਹੈ ਜਿਹੜੀ ਜ਼ਿਆਦਾਤਰ ਮੀਡੀਆ ਨੂੰ ਕੰਜ਼ਿਊਮ ਕਰਦੀ ਆ, ਉਹ ਇੱਥੇ ਦੇ ਲੋਕ ਕਾਫੀ ਹੱਦ ਤੱਕ ਜ਼ਹਿਰ ਪਾਲੀ ਫਿਰਦੇ ਆ। ਬਾਕੀ ਆਪਣੇ ਲੋਕਾਂ ਦੀਆਂ ਵੀ ਕਾਫੀ ਗਲਤੀਆਂ ਹੈਗੀਆਂ ਆ। ਆਹ ਥੋੜੀ ਜਿਹੀ ਕਲਿੱਪ ਆ, ਤੁਸੀਂ ਦੇਖ ਲਿਓ। ਟਰੱਕ ਸੀਗਾ ਪੰਜਾਬ ਦਾ, ਮਤਲਬ ਪੰਜਾਬੀ ਕਿਸੇ ਬੰਦੇ ਦਾ, ਮੁੰਡਾ ਸੀਗਾ ਹਰਿਆਣੇ ਵਾਲਾ ਜਿਹੜਾ ਉਹਨੂੰ ਚਲਾ ਰਿਹਾ ਸੀ। ਤਾਂ ਉਸ ਬੰਦੇ ਨੇ ਮੇਰੇ ਸਾਹਮਣੇ ਅੱਧੇ ਘੰਟੇ ਤੋਂ ਜ਼ਿਆਦਾ ਉਹਨੇ ਟਾਈਮ ਲਗਾਇਆ। ਆ ਜਿਹੜਾ ਇੱਥੇ ਟਰੱਕ ਰੋਕ ਕੇ ਖੜਾ ਸੀ ਉਹ ਆ ਹਰਿਆਣੇ ਵਾਲਾ, ਠੀਕ ਆ। ਟੱਲੇ ਵਾਲੇ ਨੇ ਲਿਖਾਇਆ ਵਾ ਟ੍ਰੇਲਰ ਦੇ ਉੱਤੇ, ਉਹ ਵਾਲਾ ਟੱਲੇ ਵਾਲਾ। ਆ ਮੁਸਲਮਾਨ ਇਹ ਐਵੇਂ ਹੀ ਸਾਲਾ ਲੋਕਾਂ ਨੂੰ ਹਾਰਨ ਮਾਰੀ ਜਾਂਦਾ ਬੇਵਕੂਫਾਂ ਵਾਂਗੂ, ਵੀ ਟਰੱਕ ਤੋਂ ਉਤਰ ਕੇ ਕੋਈ ਕੰਮ ਕਰ ਲਾ, ਹਨਾ। ਤੇ ਔਖਾ ਜਨਤਾ ਦਾ, ਬੜਾ ਹੀ ਔਖਾ, ਪੇਸ਼ੈਂਸ ਹੀ ਹੈ ਨਹੀਂ ਗੇ। ਤਾਂ ਗਾਲਾਂ ਕੱਢਣ ਲੱਗ ਪਿਆ, ਕਹਿੰਦਾ ਟਰੱਕ ਖੜਾ ਕਰਕੇ ਕਿੱਥੇ ਨੂੰ ਚਲਾ ਗਿਆ। Yeah, that went to the restroom now. I just saw him.
Yeah, you saw him come, the truck and went back.
Yeah, he's an asshole.
He can't block. Just pull up. Pull. He should just pulled up.
Yeah.
Got fuel?
Because of them, we all getting traffic.
I can't move over because Back up, so I I have a problem waiting.
I know.
I just
But still, you know, I know. Yeah. ਆਹ ਦੇ, ਆਹ ਹਰਿਆਣੇ ਵਾਲਿਆਂ ਦੀਆਂ ਕਰਤੂਤਾਂ। ਪਿਛਲੇ ਅੱਧੇ ਘੰਟੇ ਤੋਂ ਇਹਨੇ ਟਰੱਕ ਇੱਥੇ ਲਾਇਆ ਵਾ, ਗੋਰੇ ਗਾਲਾਂ ਕੱਢਣ ਡਏ ਵਾ। ਆਹ ਪ੍ਰੋਬਲਮ ਆ, ਜਦੋਂ ਆਪਾਂ ਕਹਿੰਦੇ ਆ ਫਿਰ ਕਹਿੰਦੇ ਤੁਸੀਂ ਹਰਿਆਣੇ ਵਾਲਿਆਂ ਨੂੰ ਟਾਰਗੇਟ ਕਰਦੇ ਨਹੀਂ, ਤੁਹਾਡੀਆਂ ਕਰਤੂਤਾਂ ਇੱਦਾਂ ਦੀਆਂ, ਤਾਂ ਟਾਰਗੇਟ ਹੁੰਦਾ।
ਉਹ ਬੰਦੇ ਨੇ ਪਹਿਲਾਂ ਤੇਲ ਭਰਾਇਆ, ਉੱਥੇ ਹੀ ਉਹ ਬੰਦਾ ਰੋਟੀ ਖਾਣ ਪਿਆ ਤੇ ਉੱਥੇ ਹੀ ਉਹ ਬੰਦੇ ਨੇ ਆਪਣੇ ਭਾਂਡੇ ਭੁੰਡੇ ਵੀ ਆਪਣੇ ਧੋਤੇ। ਤੇ ਇਹ ਆਪਣੀਆਂ ਕੁਝ ਗਲਤੀਆਂ ਹੈਗੀਆਂ ਤੇ ਇਹਨਾਂ ਨੂੰ ਪਲੀਜ਼ ਨਜ਼ਰਅੰਦਾਜ਼ ਨਾ ਕਰਿਆ ਕਰੋ। ਪਰ ਕੀ ਸਿਰਫ ਸਾਡੇ ਲੋਕ ਕਰਦੇ ਆ? ਨਹੀਂ। ਆ ਵੀਡੀਓ ਦੇਖ ਲਓ, ਇਹ ਵੀਅਤਨਾਮੀ ਬੰਦਾ ਲੱਗਦਾ ਹੈ ਦੇਖਣ ਨੂੰ, ਹਨਾ, ਚੱਪਲਾਂ ਪਾਈਆਂ ਆ। ਤਾਂ ਆਹ ਇੱਕ ਮੁਸਲਮਾਨ ਆ, ਇਹ ਆਪਣੇ ਅਫਗਾਨੀ ਜਾਂ ਪਾਕਿਸਤਾਨੀ ਜਾਂ ਇਰਾਨੀ ਕੋਈ ਵੀ ਹੋ ਸਕਦਾ, ਮੈਨੂੰ ਨਹੀਂ ਪਤਾ। ਗੱਲ ਕੀ ਆ, ਤੁਹਾਡੀ ਜਿਹੜੀ ਪੱਗ ਹੈ ਨਾ, ਇਹ ਤੋਂ ਬਹੁਤ ਨਫ਼ਰਤ ਹੈ। ਔਰ ਜਿੰਨਾ ਮਰਜ਼ੀ ਤੁਸੀਂ ਕਹਿ ਲਓ, ਜਿਨ੍ਹਾਂ ਨੇ ਵਾਲ ਵੀ ਕਟਾਏ ਹੋਏ ਆ ਸਿੱਖਾਂ ਦੇ ਮੁੰਡਿਆਂ ਨੇ, ਅਨਲੈਸ ਉਹ ਖੂਨ ਗੰਦਾ ਆ, ਉਹਨੂੰ ਦੁੱਖ ਨਹੀਂ ਹੋਣਾ।
ਮਾਰਿਆ ਬਹੁਤ ਗੈਸ ਬੰਦ। ਉਹ ਆਪਣੇ ਲੋਕਾਂ ਨੂੰ ਐਵੇਂ ਭੰਡਦੀ ਹੈ ਜਨਤਾ। ਉਹ ਦੇਖੋ ਕੌਣ ਲੱਗਾ ਆ ਆਪਣੇ ਟਰੱਕ ਧੋਣ। ਕੌਣ ਆ? ਇੰਡੀਅਨ ਤਾਂ ਹੈ ਨਹੀਂ ਨਾ, ਨਾ ਪੰਜਾਬੀ ਆ ਨਾ ਸਰਦਾਰ ਆ। ਤੇ ਬਸ ਉਹੀ ਚੱਕਰ ਹੈ, ਅਸੀਂ ਆਪਣਿਆਂ ਨੂੰ ਕਹਿ ਦਿੰਦੇ ਆ। ਇਹ ਕਿਤੇ ਜਿਹੜੀਆਂ ਦੂਜੀਆਂ ਕੰਟਰੀਆਂ ਦੇ ਲੋਕ ਆ, ਕਿਤੇ ਘੱਟ ਗਲਤ ਕੰਮ ਕਰਦੇ ਆ? ਇੱਥੇ ਆਪਣਾ ਸਰਦਾਰ ਹੁੰਦਾ, ਗੋਰੇ ਨੇ ਚੱਕ ਕੇ ਵੀਡੀਓ ਪਾ ਦੇਣੀ ਸੀ। ਇੱਥੇ ਕੋਈ ਆਪਣਾ ਹਿੰਦੂ ਮੁੰਡਾ ਹੁੰਦਾ, ਗੋਰੇ ਨੇ ਚੱਕ ਕੇ ਵੀਡੀਓ ਪਾ ਦੇਣੀ ਸੀ। ਪਰ ਇਹਨਾਂ ਦੇ ਵੇਲੇ ਸਾਰਿਆਂ ਨੂੰ ਮੌਤ ਪੈ ਜਾਂਦੀ ਆ। ਅਗਰ ਜੇ ਮੈਨੂੰ ਟਿੱਕਰ ਹੁਣ ਮੈਂ ਕਰਕੇ ਆਣੀ ਹੋਵੇ ਨਾ, ਤਾਂ ਮੈਂ ਕਰਕੇ ਆ ਸਕਦਾ ਆਰਾਮ ਨਾਲ, ਕੋਈ ਮੈਨੂੰ ਡਰ ਨਹੀਂ ਲੱਗਦਾ। ਲੜੀ।
ਸਾਡਾ ਮੁਲਕ ਪਿੱਛੇ ਹੀ ਆ, ਉੱਥੇ ਹੀ ਸਾਡੀ ਦਸਤਾਰ ਨੂੰ ਰਿਸਪੈਕਟ ਮਿਲਦੀ ਆ। ਔਰ ਤੁਹਾਨੂੰ ਲੱਗਦਾ ਆ ਕਿ ਤੁਸੀਂ ਇੱਥੇ ਆ ਕੇ ਇਹਨਾਂ ਦਾ ਸਕੇ ਬਣ ਕੇ ਇਹਨਾਂ ਵਿੱਚ ਕੁਝ ਕਰ ਲਓਗੇ, ਭਾਵੇਂ ਜਿਨ੍ਹਾਂ ਨੇ ਵਾਲ ਵੀ ਕਟਾਏ ਹੋਏ ਆ। ਤੇ ਕਿਉਂਕਿ ਜਿਹੜਾ ਗਵਰਨਮੈਂਟ ਦਾ ਨੌਕਰ ਹੁੰਦਾ, ਇੱਕ ਗੱਲ ਯਾਦ ਰੱਖਿਓ, ਗਵਰਨਮੈਂਟ ਦਾ ਕੋਈ ਵੀ ਨੌਕਰ ਉਹ ਤੁਹਾਡਾ ਸਕਾ ਨਹੀਂ ਹੁੰਦਾ, ਉਹ ਗਵਰਨਮੈਂਟ ਦਾ ਸਕਾ ਹੁੰਦਾ, ਕਿਉਂਕਿ ਉੱਥੋਂ ਤਨਖਾਹੀਏ, ਯਾਦ ਰੱਖਿਓ ਤਨਖਾਹੀਏ, ਕਿਉਂਕਿ ਜਦੋਂ ਗੋਰਿਆਂ ਨੇ ਵੀ ਸਿੱਖਾਂ ਦੀਆਂ ਬਟਾਲੀਅਨ ਹਾਇਰ ਕੀਤੀਆਂ ਸੀ 1860 ਦੇ ਦਹਾਕੇ ਦੇ ਵਿੱਚ, ਉਸ ਵੇਲੇ ਉਹੀ ਸਿੱਖਾਂ ਨੇ ਸਾਨੂੰ ਮਾਰਿਆ ਸੀ। ਯਾਦ ਰੱਖਿਓ ਮੇਰੀ ਗੱਲ, History always repeat itself. ਸੋ ਜਿਹੜੇ ਬੰਦੇ ਤਨਖਾਹੀਏ ਹੁੰਦੇ ਆ ਨਾ, ਉਹ ਤੁਹਾਡੇ ਨਹੀਂ ਹੁੰਦੇ। ਜਿਹੜੇ ਆਮ ਮਾਸ ਮੈਜੋਰਿਟੀ ਦੇ ਲੋਕ ਹੁੰਦੇ ਆ, ਉਹ ਤੁਹਾਡੇ ਹੁੰਦੇ ਆ, ਉਹ ਤੁਹਾਡਾ ਦਰਦ ਸਮਝਦੇ ਹੁੰਦੇ ਆ। ਬਾਕੀ ਬੰਦੇ, ਜਿਹੜਾ ਬੰਦਾ ਕਿਸੇ ਦਾ ਵੀ ਨੌਕਰ ਬਣ ਗਿਆ, ਤਨਖਾਹ ਲੈਂਦਾ, ਉਹਦਾ ਸਕਾ ਰਹੇਗਾ, ਕਿਉਂਕਿ ਢਿੱਡ ਪਹਿਲਾਂ, ਬਾਕੀ ਚੀਜ਼ਾਂ ਬਾਅਦ ਚ।
ਰਾਈਟ? ਸੋ ਆਪਣੇ ਕਰਤੂਤਾਂ ਜਿਹੜੀਆਂ ਆ, ਸਾਡੀ ਪੱਗ ਨੂੰ ਜ਼ਿਆਦਾ ਲੋਕ ਜਿਹੜੀ ਪੈਂਦੇ ਆ, ਉਹਨਾਂ ਨੂੰ ਬਾਕੀ ਬੰਦੇ ਨਹੀਂ ਦਿਸਦੇ। ਤੁਹਾਡੇ ਬੰਦੇ ਤੁਹਾਡੀਆਂ ਜੜ੍ਹਾਂ ਵੱਢਣ ਡਏ ਆ, ਗੋਰਿਆਂ ਮੂਹਰੇ ਚੰਗੇ ਬਣਦੇ ਆ, ਤੁਹਾਡੀ ਪਿੱਠ ਪਿੱਛੇ ਇਹ ਗੋਰਿਆਂ ਨੂੰ ਤੁਹਾਡੀਆਂ ਸਾਰੀਆਂ ਚੀਜ਼ਾਂ ਦੱਸਦੇ ਆ, ਇੱਥੇ ਫੇਰ ਚੰਗੇ ਬਣਦੇ ਆ ਤੁਹਾਡੇ ਮੂਹਰੇ ਵਿੱਚ, ਤੁਹਾਡੇ ਵਿੱਚ ਬਹਿ ਕੇ। ਤਾਂ ਯਾਦ ਰੱਖੋ, ਕਿਉਂਕਿ ਜੋ ਏਜੰਡਾ ਪਿੱਛੋਂ ਚੱਲ ਰਿਹਾ ਨਾ ਇਹ ਗਵਰਨਮੈਂਟ ਦਾ, ਇਹ ਬਹੁਤ ਡੀਪ ਏਜੰਡਾ ਆ, CIA ਵੱਲੋਂ ਚਲਾਇਆ ਜਾ ਰਿਹਾ। ਉਹਨਾਂ ਨੇ ਤੁਹਾਡੀਆਂ ਬਹੁਤ ਚੀਜ਼ਾਂ ਇੱਥੇ ਖਰਾਬ ਕਰਨੀਆਂ, ਇੰਡੀਅਨ ਲੋਕਾਂ ਦੀਆਂ, ਹਿੰਦੂ ਔਰ ਸਿੱਖਾਂ ਦੀਆਂ, ਕਿਉਂਕਿ ਤੁਹਾਡੀ ਕੰਟਰੀ ਰਸ਼ੀਆ ਨੂੰ ਸਪੋਰਟ ਕਰ ਰਹੀ ਆ ਔਰ ਇਹ ਅਮਰੀਕਾ ਨੂੰ ਮਨਜ਼ੂਰ ਨਹੀਂ ਹੈਗਾ। ਬਾਕੀ ਇਨ ਦੀ ਐਂਡ ਮੈਨੂੰ ਨਹੀਂ ਪਤਾ ਵੀਡੀਓ ਕਿੱਦਾਂ ਲੱਗਾ ਹੋਣਾ। ਚੰਗਾ ਲੱਗਿਆ ਹੋਇਆ ਲਾਈਕ ਦੱਬ ਦਿਓ, ਨਹੀਂ ਚੰਗਾ ਲੱਗਿਆ ਹੋਇਆ ਦੋ ਵਾਰ ਡਿਸਲਾਈਕ ਦੱਬ ਦਿਓ, ਮੈਨੂੰ ਉਹਨਾਂ ਪਤਾ ਚੱਲ ਜਾਂਦਾ ਕਿ ਲੋਕਾਂ ਨੂੰ ਪਸੰਦ ਨਹੀਂ ਆ ਰਿਹਾ। ਬਾਕੀ ਇਨ ਦੀ ਐਂਡ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ।